ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ 9 ਸਤੰਬਰ ਨੂੰ ਬਹੁਤ ਲੰਬੇ ਸਮੇਂ ਬਾਅਦ ਸਪਰੇਅ ਕਰਨ ਵਾਲਾ ਦਿਨ ਨਿਕਲਿਆ ਆ ਤੇ ਹੁਣ ਸੂਰਜ ਵਗੈਰਾ ਹੈਗਾ 12 ਸਤੰਬਰ ਤੱਕ। ਇਹ 4 ਦਿਨਾਂ ਵਿੱਚ ਸਾਰੇ ਕਿਸਾਨ ਭਰਾ ਆਪਣੀਆਂ ਫਸਲਾਂ ਉੱਪਰ ਸਪਰੇਅ ਆ ਜਿਹੜੀ ਜ਼ਰੂਰ ਕਰ ਲੈਣ। ਝੋਨੇ ਉੱਪਰ ਹੁਣ ਤੇਲੇ ਦਾ ਦੌਰ ਚੱਲ ਰਿਹਾ। ਜਿਹੜੇ ਏਰੀਏ ਵਿੱਚ ਤੇਲਾ ਜ਼ਿਆਦਾ ਆ, ਉੱਥੇ ਦੋ ਸਾਲਟ ਪਾ ਕੇ ਸਪਰੇਅ ਕੀਤੀ ਜਾਵੇ, ਭਾਵ ਕਿ ਚੈਸ ਵਾਲਾ ਸਾਲਟ ਪਮੈਟਰੋਜਾਈਨ 50% 120 ਗ੍ਰਾਮ ਤੇ ਉਹਦੇ ਨਾਲ ਤੁਰੰਤ ਮਾਰਨ ਵਾਲੀ ਕੋਈ ਵੀ ਸਪਰੇਅ ਪਾ ਲਈ ਜਾਵੇ, ਭਾਵ ਕਿ ਜੇ ਉਸੀਨ ਪਾ ਰਹੇ ਹੋ ਤਾਂ 100 ਗ੍ਰਾਮ ਉਹ ਪਾ ਲਈ ਜਾਵੇ। ਤੇ ਇਹ ਸਪਰੇਹਾਂ ਸਸਤੀਆਂ ਨੇ। ਜੇਕਰ ਤੁਸੀਂ ਮਹਿੰਗੇ ਵੱਲ ਜਾਣਾ ਚਾਹੁੰਦੇ ਹੋ ਤਾਂ ਕੋਰਟੇਵਾ ਦੀ ਪੈਕਸਾਲੋਨ ਆਉਂਦੀ ਆ, ਇਦਾਂ ਦੀਆਂ ਮਹਿੰਗੀਆਂ ਸਪਰੇਹਾਂ ਵੀ ਕਰ ਸਕਦੇ ਹੋ। ਪਰ ਤੇਲੇ ਵਾਲੀਆਂ ਸਪਰੇਹਾਂ ਹੁਣ ਕਿਸਾਨ ਭਰਾਵੋ ਜ਼ਰੂਰ ਕੀਤੀਆਂ ਜਾਣ। ਇਹਨਾਂ ਦੇ ਨਾਲ ਹੀ ਫੰਗਸ ਵਾਲੀ ਸਪਰੇਅ ਅਤੇ ਸੁੰਡੀ ਵਾਲੀ ਸਪਰੇਅ ਜੇ ਜ਼ਰੂਰਤ ਹੋਵੇ ਤਾਂ ਪਾ ਸਕਦੇ ਆ। ਫੰਗਸ ਵਾਲੀ ਤਾਂ ਜ਼ਰੂਰ ਪਾਓ, ਸੁੰਡੀ ਕੰਨੀਓਂ ਸਰ ਵੀ ਸਕਦਾ ਕਿਉਂਕਿ ਮੀਂਹ ਪੈ ਚੁੱਕੇ ਨੇ, ਸੁੰਡੀ ਕਿਤੇ ਖੇਤਾਂ ਵਿੱਚ ਹੈ ਵੀ ਨਹੀਂ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਨਸਾਰੇ ਤੋਂ ਬਾਅਦ ਹੁਣ ਕੋਈ ਵੀ NPK ਦੀ ਸਪਰੇਅ ਨਾ ਕੀਤੀ ਜਾਵੇ। ਹੁਣ ਸਪਰੇਅ ਕਰਾਂਗੇ ਤਾਂ ਦਾਣਿਆਂ ਉੱਪਰ ਇਫੈਕਟ ਹੋਵੇਗਾ, ਜਿਸ ਕਰਕੇ ਦਾਣੇ ਦਾਗੀ, ਕਾਲੇ ਅਤੇ ਝੰਡਾ ਪੱਤਾ ਵੀ ਖਰਾਬ ਹੋ ਜਾਵੇਗਾ।